ਮੇਰਾ ਨਾਮ ਸਰਵੋਤਮ ਰਾਣਾ ਹੈ ਜੀ, ਮੈਂ ਜ਼ਿਲ੍ਹਾ ਪ੍ਰਧਾਨ ਹਾਂ ਯੂਥ ਕਾਂਗਰਸ ਮੋਹਾਲੀ ਤੋਂ।
ਅੱਜ ਪ੍ਰਦਰਸ਼ਨ ਕੀਤਾ ਤੁਸੀਂ, ਕਿਸ ਮਸਲੇ?
ਸਰ, ਪ੍ਰਦਰਸ਼ਨ ਅੱਜ ਅਸੀਂ ਕਰਿਆ ਪੰਜਾਬ ਦੀ ਲਾਅ ਐਂਡ ਆਰਡਰ the situation ਨੂੰ ਦੇਖਦੇ ਹੋਏ, ਮੋਹਾਲੀ ਦੀ ਲਾਅ ਐਂਡ ਆਰਡਰ the situation ਨੂੰ ਦੇਖਦੇ ਹੋਏ। ਪਿਛਲੇ ਦਿਨ ਦਸ ਦਿਨ ਹੋਏ ਆ, ਸਾਡੇ ਇੱਥੇ ਇੱਕ ਭਰਾ ਨੌਜਵਾਨ ਸਾਥੀ ਦਾ, ਰਾਣਾ ਬਲਾਚੌਰੀਏ ਦਾ ਕਤਲ ਹੋਇਆ। ਉਹਦੇ ਰਿਲੇਟਡ ਅੱਜ ਉਹਦੀ ਕਿਰਿਆ ਹੈ ਤੇ ਅਸੀਂ ਦੇਖਦੇ ਹੋਏ ਆ ਕਰਿਆ ਕਿ ਦਸ ਦਿਨ ਹੋ ਗਏ ਉਹਨੇ ਮੁੰਡੇ ਨੂੰ, ਪੰਦਰਾਂ ਦਿਨ ਹੋ ਗਏ ਉਹਦਾ ਕਤਲ ਹੋਏ ਨੂੰ, ਕੀ ਸਰਕਾਰ ਦਾ ਕਿਹੜਾ ਮੋਤਬਰ ਬੰਦਾ, ਸੀਐਮ ਸਾਹਿਬ ਖੁਦ ਗਏ, ਉਹਨਾਂ ਦਾ ਕੋਈ ਮੋਤਬਰ ਬੰਦਾ ਗਿਆ ਉਹਨਾਂ ਨੂੰ ਮਿਲਣ? ਕੀ ਉਹਦੇ ਪਰਿਵਾਰ ਨੂੰ ਅਸੀਂ ਰਿਲੀਫ ਵੱਲੋਂ ਜਾਂ ਸਰਕਾਰ ਵੱਲੋਂ ਕੀ ਮਦਦ ਕਰ ਰਹੇ ਹਾਂ, ਕੀ ਆਰਥਿਕ ਮਦਦ ਕਰ ਰਹੇ ਹਾਂ ਤੇ ਕੀ ਉਹਦਾ ਜੋ ਕਤਲ ਹੋਇਆ ਉਹਦੀ ਕੀ ਜਸਟੀਫਿਕੇਸ਼ਨ ਹੈ ਸਰਕਾਰ ਵੱਲੋਂ? ਕੋਈ ਨੁਮਾਇੰਦਾ ਨਹੀਂ ਗਿਆ ਹਲੇ ਤੱਕ ਉਹਨੂੰ ਮਿਲਣ ਪਰਿਵਾਰ ਨੂੰ।
ਸਰ, ਹੁਣ ਤੱਕ ਜਿਹੜੀ ਪੁਲਿਸ ਵੱਲੋਂ ਰਿਪੋਰਟ, ਜਿਹੜੀ ਇੰਟੈਲੀਜੈਂਸ ਦੀ ਰਿਪੋਰਟ ਵੀ ਆ ਰਹੀ ਹੈ, ਜਿਹੜੀ ਦੂਜੀ ਰਿਪੋਰਟਾਂ ਨੇ, ਉਹ ਕਹਿ ਰਹੇ ਗੈਂਗ ਵਾਰ ਦਾ ਨਤੀਜਾ ਹੈ, ਕਿਉਂਕਿ ਉਹ ਵੀ ਇੱਕ ਗੈਂਗ ਨਾਲ ਰਿਲੇਟਡ ਸੀ, ਦੂਜੇ ਵੀ ਆ।
ਸਰ, ਇਹ ਹਰ ਇੱਕ ਕੋਈ ਵੀ ਕਤਲ ਹੋ ਜਾਵੇ ਪੰਜਾਬ 'ਚ, ਹਰ ਇੱਕ ਨੂੰ ਜਿਹੜਾ ਇਹਨਾਂ ਕੋਲ ਕੋਈ ਇੰਟੈਲੀਜੈਂਸ ਇਹਨਾਂ ਦਾ ਫੇਲੀਅਰ ਹੈ, ਕੋਈ ਵੀ ਕਤਲ ਹੋ ਜਾਂਦਾ ਉਹਨੂੰ ਇਸ ਤੋਂ ਬਾਅਦ ਇਹ ਗੈਂਗ ਵਾਰ ਦਾ ਨਾਮ ਦੇ ਦਿੰਦੇ ਆ। ਗੈਂਗ ਵਾਰ ਕੰਟਰੋਲ ਕਰਨਾ ਕਿਹਦਾ ਕੰਮ ਹੈ? ਭਗਵੰਤ ਮਾਨ ਸਾਹਿਬ ਸੁੱਤੇ ਪਏ ਆ? ਆਪਣੇ ਨਾਲ ਉਹ ਹਜ਼ਾਰ ਬੰਦਿਆਂ ਦੀ ਸਿਕਿਉਰਿਟੀ ਲੈ ਕੇ ਤੁਰਦੇ ਆ। ਸਰਕਾਰ ਬਣਨ ਤੋਂ ਪਹਿਲਾਂ ਉਹਨਾਂ ਨੇ ਕਿਹਾ ਸੀ ਮੈਂ ਤਾਂ ਸਿਕਿਉਰਿਟੀ ਨਹੀਂ ਲਊਂਗਾ, ਮੈਂ ਕੁਝ ਨਹੀਂ ਕਰੂੰਗਾ। ਉਹਨਾਂ ਹਜ਼ਾਰ ਬੰਦਿਆਂ ਨੂੰ ਆਪਣੇ ਤੋਂ ਦੂਰ ਕਰਨ ਤੇ ਉਹਨਾਂ ਨੂੰ ਕਹਿਣ ਇੰਟੈਲੀਜੈਂਸ 'ਚ ਜਾਓ, ਤੇ ਇੰਟੈਲੀਜੈਂਸ ਫੇਲੀਅਰ ਆ ਜੇ ਗੈਂਗ ਵਾਰ ਕਹਿ ਰਹੇ ਆ। ਕੋਈ ਗੈਂਗ ਵਾਰ ਨਹੀਂ ਸਰ, ਉਹ ਬਹੁਤ ਹੀ ਇੱਕ ਡੀਸੈਂਟ ਪਲੇਅਰ ਸੀਗਾ, ਕਬੱਡੀ ਦਾ ਪ੍ਰਮੋਟਰ ਸੀਗਾ, ਮਾਂ ਖੇਡ ਕਬੱਡੀ ਦਾ ਪ੍ਰਮੋਟਰ ਸੀਗਾ। ਪਰਿਵਾਰ ਦਸ ਦਿਨ ਪਹਿਲਾਂ ਉਹਦਾ ਮੁੰਡੇ ਦਾ ਵਿਆਹ ਹੋਇਆ। ਜੇ ਉਹ ਗੈਂਗ ਵਾਰ ਹੁੰਦਾ, ਜੇ ਅਸੀਂ ਕਹਿੰਦੇ ਆ ਕਿ ਉਹਦੇ ਕੋਲ ਕੋਈ ਥ੍ਰੈਟ ਹੈ ਤੇ ਅਗਲਾ ਪਾਗਲ ਥੋੜੀ ਹੈ ਵੀ ਦਸ ਹਜ਼ਾਰ ਬੰਦੇ ਦੀ ਭੀੜ ਚ ਆ ਕੇ ਉਹ ਉਹ ਮੇਲੇ ਚ ਆਏਗਾ ਤੇ ਕਬੱਡੀ ਖੇਲੇਗਾ।
ਪੁਲਿਸ ਵੱਲੋਂ ਦਾਅਵਾ ਕੀਤਾ ਜਾ ਰਿਹਾ ਕਿ ਸਾਡੇ ਵੱਲੋਂ ਤੁਰੰਤ ਕਾਰਵਾਈ ਵੀ ਕੀਤੀ ਗਈ, ਉਸ ਇੱਕ ਬੰਦੇ ਦਾ ਐਨਕਾਊਂਟਰ ਵੀ ਕਰ ਦਿੱਤਾ ਗਿਆ ਤੇ ਬਾਕੀ ਨੇ ਭਾਲ
ਸਰ, ਕਾਰਵਾਈ ਤਾਂ ਬਾਅਦ ਦੀ ਗੱਲ ਹੈ। ਅਸੀਂ ਕਹਿੰਦੇ ਹਾਂ ਸਿਚੁਏਸ਼ਨ ਇਹ ਪੈਦਾ ਕਿਉਂ ਹੋ ਰਹੀ ਹੈ? ਉਹਨਾਂ ਦਾ ਤੁਸੀਂ ਦੇਖੋ ਹਮਲਾਵਰਾਂ ਦਾ ਕਿੱਡਾ ਜਿਗਰਾ ਹੈ ਕਿ ਉਹ ਦਸ ਹਜ਼ਾਰ ਭੀੜ ਹੋਵੇ, ਮੇਲਾ ਹੋਵੇ, ਆ ਕੇ ਉਹ ਉੱਥੇ ਡਿਪਟੀ ਸਾਹਿਬ ਅਵੇਲੇਬਲ ਹੈ, ਪ੍ਰੈਜ਼ੈਂਟ ਸੀਗੇ, ਐਸਐਚਓ ਪਤਾ ਨਹੀਂ ਮੋਹਾਲੀ ਦੇ ਮੰਨੇ ਦਮੰਨੇ ਕਿੰਨੇ ਉੱਥੇ ਸੀਗੇ, ਫਿਰ ਵੀ ਉਹ ਆਏ, ਆਪਣੇ ਮਿਸ਼ਨ ਨੂੰ ਉਹਨਾਂ ਅੰਜਾਮ ਦਿਆ ਤੇ ਉਹਦਾ ਕਤਲ ਕਰਕੇ ਵਾਪਸ ਚਲੇ ਗਏ। ਸਭ ਤੋਂ ਹੈਰਾਨੀ ਵਾਲੀ ਗੱਲ ਹੈ ਕਿ ਕਤਲ ਵੀ ਕਰਿਆ ਤੇ ਅਗਲੇ ਭੱਜ ਵੀ ਗਏ ਤੇ ਉਹਨਾਂ ਚੋਂ ਅੱਜ ਤੱਕ ਇੱਕ ਨਹੀਂ ਫੜ ਹੋਇਆ। ਹੋਰ ਕਿਸੇ ਦਾ ਪਤਾ ਨਹੀਂ ਕਿਹਦਾ ਐਨਕਾਊਂਟਰ ਕਰਕੇ ਕਹਿ ਦਿੰਦੇ ਅਸੀਂ ਐਨਕਾਊਂਟਰ ਕਰ ਰਹੇ ਹਾਂ ਜੀ। ਐਨਕਾਊਂਟਰ ਕਰਨਾ, ਮੇਰੇ ਮੇਰਾ ਮੰਨਣਾ ਹੈ ਕਿ ਐਨਕਾਊਂਟਰ ਕਰਨਾ is not a solution.
ਅਗਲਾ ਕੀ ਤੁਹਾਡਾ ਹੁਣ ਕੀ?
ਅਸੀਂ ਅੱਜ ਦੀ ਬੜੇ ਸ਼ਾਰਟ ਨੋਟਿਸ ਤੇ ਅਸੀਂ ਐਸਐਸਪੀ ਸਾਹਿਬ ਕੋਲ ਮੈਮੋਰੈਂਡਮ ਦੇਣ ਆਏ ਸੀ ਕਿ ਜਾਂ ਤਾਂ ਉਹਦੇ ਪਰਿਵਾਰ ਨੂੰ ਤੇ ਹੋਰ ਮੋਹਾਲੀ ਦੀ ਵਿਗੜਦੀਆਂ ਜਿਹੜੇ ਹਾਲਾਤ ਹੈ ਉਹਨਾਂ ਨੂੰ ਸੁਧਾਰਿਆ ਜਾਵੇ, ਨਹੀਂ ਤਾਂ ਆਉਣ ਵਾਲੇ ਟਾਈਮ 'ਤੇ, ਆਉਣ ਵਾਲੇ ਪੰਜ ਦਸ ਪੰਦਰਾਂ ਦਿਨਾਂ 'ਚ ਜੇ ਉਹਦੇ ਪਰਿਵਾਰ ਨੂੰ ਇਨਸਾਫ ਨਾ ਮਿਲਿਆ, ਹੋਰ ਉਹਦੇ ਵਰਗੇ ਸਾਡੇ ਕਿੰਨੇ ਭਰਾ ਸਿੰਗਰ ਭਾਈਚਾਰੇ 'ਚੋਂ ਰੋਜ਼ ਥ੍ਰੈਟ ਆ ਰਹੇ ਹੈ, ਹੋਰ ਪਲੇਅਰਾਂ ਨੂੰ ਥ੍ਰੈਟ ਆ ਰਹੇ ਹੈ। ਜੇ ਆਉਣ ਵਾਲੇ ਦਿਨਾਂ 'ਚ ਨਾ ਇਨਸਾਫ ਮਿਲਿਆ, ਸੀਐਮ ਦੇ ਘਰ ਦੇ ਅੰਦਰ ਵੜਨ ਦਾ ਯੂਥ ਕਾਂਗਰਸ ਕੰਮ ਕਰੇਗੀ ਤੇ ਸਾਨੂੰ ਕੋਈ ਰੋਕ ਨਹੀਂ ਸਕਦਾ ਫਿਰ ਉਸ ਚੀਜ਼ ਤੋਂ।
ਬਾਈ ਜੀ, ਅੱਜ Rana Balachoriya ਨੂੰ ਇਨਸਾਫ ਲਈ ਤੁਸੀਂ ਇੱਥੇ ਬੜਾ ਅ, ਇਕੱਠ ਕੀਤਾ ਤੇ ਬੜਾ ਅ, ਪੁਤਲਾ ਫੂਕਿਆ ਤੇ ਮੰਗ ਮੰਗ ਪੱਤਰ ਦਿੱਤਾ, ਕੀ ਕਹਿਣਾ ਚਾਹੋਗੇ?
ਅੱਜ ਜੀ ਆਪਾਂ ਇੱਥੇ ਜਿਹੜੀ ਪੰਜਾਬ ਦੀ ਵਿਗੜਦੀ ਲਾਅ ਐਂਡ ਆਰਡਰ the situation ਹੈ, ਉਹਦੇ ਖਿਲਾਫ ਯੂਥ ਕਾਂਗਰਸ ਵੱਲੋਂ ਇੱਕ ਪ੍ਰਦਰਸ਼ਨ ਰੱਖਿਆ ਗਿਆ ਸੀਗਾ। ਇਸ ਗੂੰਗੀ ਬਹਿਰੀ ਸਰਕਾਰ, ਜਿਹਨੂੰ ਭਗਵੰਤ ਮਾਨ ਸਾਹਿਬ ਮੋਹਾਲੀ ਸਾਡਾ ਜ਼ਿਲ੍ਹਾ ਹੈ ਤੇ ਮੋਹਾਲੀ ਨੂੰ ਕਹਿੰਦੇ ਆ ਕਿ ਅਸੀਂ ਸਿੰਗਾਪੁਰ, ਦੁਬਈ ਨਾਲ ਕੰਪੀਟ ਕਰਾਂਗੇ, ਇੱਥੇ ਮਲਟੀਨੈਸ਼ਨਲ ਕੰਪਨੀਆਂ ਦਾ ਹੱਬ ਬਣਾਵਾਂਗੇ, IT ਹੱਬ ਬਣਾਵਾਂਗੇ, ਲੇਕਿਨ ਜਿਹੜੀ ਇੱਥੇ ਮੈਂ ਦੱਸਣਾ ਚਾਹੁੰਦਾ ਕਿ ਪਹਿਲਾਂ ਤੋਂ ਵੀ ਸਟੈਬਲਿਸ਼ਡ ਕੰਪਨੀਆਂ ਨੇ, ਉਹ ਵੀ ਇੱਥੋਂ ਭੱਜਦੀਆਂ ਜਾ ਰਹੀਆਂ। ਡੇਲੀ ਇੱਥੇ ਕਤਲ ਹੋ ਰਹੇ ਨੇ, ਅ, ਮਹਿਲਾਵਾਂ ਨਾਲ ਇੱਥੇ ਗਲਤ ਹਰਕਤਾਂ ਹੋ ਰਹੀਆਂ, ਸਨੈਚਿੰਗਾਂ ਇੱਥੇ ਹੋ ਰਹੀਆਂ, ਫਿਰੌਤੀ ਦੀਆਂ ਕਾਲਾਂ ਡੇਲੀ ਦੀ ਹੀ ਗੱਲ ਹੈ। ਅ, ਤੁਸੀਂ ਮੀਡੀਆ ਤੋਂ ਹੈ, ਤੁਸੀਂ ਰੋਜ਼ ਦੇਖਦੇ ਹੋ ਕਿ ਜੇਲ੍ਹਾਂ ਤੋਂ ਬਿਜ਼ਨਸਮੈਨਾਂ ਨੂੰ, ਕੋਈ ਸਿੰਗਰ, ਕੋਈ ਕਬੱਡੀ ਪਲੇਅਰ ਨੂੰ ਫਿਰੌਤੀ ਦੀ ਕਾਲਾਂ ਆਉਂਦੀਆਂ ਤੇ ਬਿਲਕੁਲ ਲਾਅ ਐਂਡ ਆਰਡਰ the situation ਖਰਾਬ ਹੁੰਦੀ ਜਾ ਰਹੀ ਹੈ। ਉਹਦੇ ਅਗੇਂਸਟ ਆਪਾਂ ਅੱਜ ਭਗਵੰਤ ਮਾਨ ਸਾਹਿਬ ਦਾ, ਸੀਐਮ ਸਾਹਿਬ ਦਾ ਇੱਥੇ ਪੁਤਲਾ ਫੂਕਿਆ ਤੇ ਉਹਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਤੇ ਐਸਪੀ ਸਾਹਿਬ ਨੂੰ ਅਸੀਂ ਮਿਲੇ, ਐਸਐਸਪੀ ਸਾਹਿਬ ਨੂੰ ਅਸੀਂ ਮੈਮੋਰੰਡਮ ਦਿੱਤਾ ਕਿ ਜਿਹੜੀ ਸਾਡੀ ਪੰਜਾਬ ਦੀਆਂ ਦਿੱਕਤਾਂ ਤੇ ਸਪੈਸ਼ਲੀ ਮੋਹਾਲੀ ਦਾ ਨਾਗਰਿਕ ਹੋਣ ਦੇ ਨਾਤੇ ਆਪਾਂ ਇੱਥੇ ਮੈਂ ਮੋਹਾਲੀ ਦੀ ਸਮੱਸਿਆਵਾਂ ਉਹਨਾਂ ਨੂੰ ਜਾਗਰੂਕ ਕਰਾਇਆ ਤੇ ਉਹਨਾਂ ਨੇ ਸਾਨੂੰ ਆਸ਼ਵਾਸਨ ਵੀ ਦਵਾਇਆ ਕਿ ਆਪਾਂ ਜਲਦੀ ਤੋਂ ਜਲਦੀ ਉਹ ਚੀਜ਼ਾਂ ਦਾ ਹੱਲ ਕੱਢਾਂਗੇ। ਜੇ ਉਹ ਹੱਲ ਕੱਢਦੇ, ਆਪਾਂ ਉਸ ਚੀਜ਼ ਦਾ ਸਵਾਗਤ ਕਰਦੇ ਹਾਂ, ਲੇਕਿਨ ਜੇ ਉਹ ਚੀਜ਼ਾਂ ਦਾ ਹੱਲ ਨਹੀਂ ਕੱਢਿਆ ਜਾਂਦਾ ਤਾਂ ਆਉਣ ਵਾਲੇ ਦਿਨਾਂ ਵਿੱਚ ਇੱਕ ਵੱਡਾ ਪ੍ਰਦਰਸ਼ਨ ਆਪਾਂ ਕਰਾਂਗੇ। ਐਸਐਸਪੀ ਆਫਿਸ ਦਾ ਘਿਰਾਓ ਕਰਾਂਗੇ, ਡੀਸੀ ਦਾ ਘਿਰਾਓ ਕਰਾਂਗੇ, ਸੀਐਮ ਹਾਊਸ ਦਾ, ਸੀਐਮ ਆਫਿਸ ਦਾ ਵੀ ਘਿਰਾਓ ਕਰਾਂਗੇ।